ਜਿਸ ਬੰਦੇ ਦੇ ਸਰੀਰ ਦੇ ਉੱਤੇ ਸ਼ੈਤਾਨ ਦਾ ਕਬਜ਼ਾ ਆ, ਉਹ ਕਦੇ ਵੀ ਬੰਦਾ ਪਰਮੇਸ਼ਰ ਦੀ ਮਹਿਮਾ ਨਹੀਂ ਕਰ ਸਕਦਾ। ਇਸ ਸਰੀਰ ਦੇ ਅੰਦਰ ਦੋ ਹੀ ਚੀਜ਼ਾਂ ਚੋਂ ਇੱਕ ਚੀਜ਼ ਵਾਸ ਕਰ ਸਕਦੀ, ਜਾਂ ਤਾਂ ਪਰਮੇਸ਼ਰ ਜਾਂ ਫਿਰ ਦੁਸ਼ਟ ਸ਼ੈਤਾਨ। ਔਰ ਇੱਕ ਮਨੁੱਖ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ। ਸ਼ੈਤਾਨੀ ਮਨੁੱਖ ਔਰ ਈਸ਼ਵਰੀय ਮਨੁੱਖ, ਇਹਨਾਂ ਦੋਨਾਂ ਚ ਯੋਹੰਨਾ ਸਾਨੂੰ ਅੰਤਰ ਦੱਸਦਾ। ਸਰੀਰਕ ਕਾਮਨਾ, ਸਰੀਰਕ ਕਾਮਨਾ ਦੁਨੀਆ ਦੀਆਂ ਇੱਛਾ ਨੂੰ ਪ੍ਰੇਰਿਤ ਕਰਦੀਆਂ ਆ। ਔਰ ਸ਼ੈਤਾਨ ਜਾਣਦਾ ਆ ਕਿ ਵਿਸ਼ਵਾਸੀ ਕਿਦਾਂ ਡਿੱਗ ਸਕਦੇ ਆ, ਕਿਉਂਕਿ ਉਹ ਚਤਰ ਹੈ ਤੇ ਕੀ ਹੈ? ਚਲਾਕ ਹੈ। ਉਹ ਬੁੱਧੀਮਾਨ ਹੈ, ਉਹ ਧੋਖੇਬਾਜ਼ ਹੈ, ਉਹ ਹਤਿਆਰਾ ਆ, ਉਹ ਛਲੀਆ ਹੈ, ਉਹ ਭਰਮਾਉਣ ਵਾਲਾ ਆ। ਬਹੁਤ ਸਾਰੇ ਉਹਨੂੰ ਬਾਈਬਲ ਦੇ ਵਿੱਚ ਨਾਮ ਦਿੱਤੇ ਗਏ ਆ। ਸ਼ੈਤਾਨ ਵਿਸ਼ਵਾਸੀ ਨੂੰ ਸਰੀਰਕ ਪਾਪਾਂ ਵਿੱਚ ਕੀ ਕਰਦਾ ਆ? ਫਸਾਉਂਦਾ ਆ।